Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇੱਕ ਅਜੀਬ ਜਿਹੀ ਦੌੜ ਹੈ ਜਿਸ ਵਿੱਚ ਸ਼ਾਇਦ ਅਸੀਂ ਸਾਰੇ ਹੀ ਸ਼ਾਮਲ ਹਾਂ।
ਹੂੰ
ਇੱਕ ਅਜਿਹੀ ਖੁਸ਼ੀ ਦੀ ਭਾਲ ਜੋ ਜੋ ਟਿਕੀ ਰਹੇ, ਜੋ ਖਤਮ ਨਾ ਹੋਵੇ।
ਜੀ।
ਅਸੀਂ ਸੋਚਦੇ ਹਾਂ ਕਿ ਸ਼ਾਇਦ ਅਗਲੀ ਤਰੱਕੀ ਜਾਂ ਇੱਕ ਨਵਾਂ ਘਰ, ਕੋਈ ਖਾਸ ਰਿਸ਼ਤਾ, ਸ਼ਾਇਦ ਇਹ ਚੀਜ਼ਾਂ ਸਾਨੂੰ ਉਸ ਮੰਜ਼ਿਲ ਤੇ ਪਹੁੰਚਾ ਦੇਣਗੀਆਂ।
ਜੀ। ਪਰ ਉਹ ਮੰਜ਼ਿਲ ਹਮੇਸ਼ਾ ਕੁਝ ਕਦਮ ਹੋਰ ਅੱਗੇ ਖਿਸਕ ਜਾਂਦੀ ਹੈ।
ਹਾਂ, ਬਿਲਕੁਲ। ਇਹ ਇੱਕ ਇੱਕ ਬੇਅੰਤ ਚੱਕਰ ਹੈ।
ਇਸੇ ਨੂੰ ਗੁਰਬਾਣੀ ਵਿੱਚ ਤ੍ਰਿਸ਼ਨਾ ਕਿਹਾ ਗਿਆ ਹੈ।
ਅੱਛਾ।
ਇੱਕ ਅਜਿਹੀ ਅੱਗ ਜੋ ਕਦੇ ਬੁਝਦੀ ਹੀ ਨਹੀਂ। ਇੱਕ ਇੱਛਾ ਪੂਰੀ ਹੁੰਦੀ ਹੈ ਤਾਂ ਮਨ ਦਸ ਹੋਰ ਪੈਦਾ ਕਰ ਲੈਂਦਾ ਹੈ।
ਸਹੀ ਗੱਲ ਹੈ।
<laughs> ਇਸੇ ਲਈ ਬਾਹਰ ਭਟਕਣ ਦੇ ਬਾਵਜੂਦ ਇੱਕ ਅੰਦਰੂਨੀ ਖਾਲੀਪਨ ਉਹ ਬਣਿਆ ਰਹਿੰਦਾ ਹੈ। ਤੇ ਇਹ ਸਿਰਫ ਅੱਜ ਦੀ ਸਮੱਸਿਆ ਨਹੀਂ ਹੈ, ਇਹ ਤਾਂ ਸਦੀਆਂ ਤੋਂ ਮਨੁੱਖੀ ਅਨੁਭਵ ਦਾ ਹਿੱਸਾ ਰਹੀ ਹੈ।
ਅਤੇ ਅੱਜ ਸਾਡੇ ਕੋਲ ਜੋ ਸਰੋਤ ਹੈ, ਉਹ ਇਸੇ ਬੁਨਿਆਦੀ ਮਨੁੱਖੀ ਸਥਿਤੀ ਨੂੰ ਅ, ਮੁਖਾਤਿਬ ਹੈ। ਅੱਜ ਤੇਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜੋ ਹੁਕਮਨਾਮਾ ਸਾਹਿਬ ਆਇਆ ਹੈ, ਉਹ ਧਨਾਸਰੀ ਰਾਗ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ।
ਹਾਂ ਜੀ। ਜੋ ਪਾਵਨ ਅੰਗ ਛੇ ਸੌ ਛਿਹੱਤਰ ਤੇ ਦਰਜ ਹੈ।
ਜੀ, ਅੰਗ ਛੇ ਸੌ ਛਿਹੱਤਰ ਤੇ। ਤੇ ਅੱਜ ਸਾਡੀ ਕੋਸ਼ਿਸ਼ ਇਸ ਡੂੰਘੇ ਸ਼ਬਦ ਦੀਆਂ ਪਰਤਾਂ ਨੂੰ ਖੋਲ੍ਹਣ ਦੀ ਹੈ, ਇਹ ਸਮਝਣ ਦੀ ਕਿ ਪੰਜ ਸੌ ਸਾਲ ਪਹਿਲਾਂ ਦਿੱਤਾ ਗਿਆ ਇਹ ਗਿਆਨ ਅੱਜ ਦੀ ਸਾਡੀ ਜ਼ਿੰਦਗੀ ਦੀ ਇਸ ਦੌੜ ਨੂੰ ਕਿਵੇਂ ਸ਼ਾਂਤ ਕਰ ਸਕਦਾ ਹੈ।
ਬਿਲਕੁਲ। ਦੇਖੋ, ਇਹ ਸਿਰਫ ਇੱਕ ਧਾਰਮਿਕ ਪਾਠ ਨਹੀਂ ਹੈ, ਇਹ ਤਾਂ ਮਨੁੱਖੀ ਮਨੋਵਿਗਿਆਨ ਦਾ ਇੱਕ ਬਹੁਤ ਹੀ ਗਹਿਰਾ ਵਿਸ਼ਲੇਸ਼ਣ ਹੈ।
ਹੂੰ
ਇਹ ਸ਼ਬਦ ਸਾਨੂੰ ਸੱਦਾ ਦਿੰਦਾ ਹੈ ਕਿ ਅਸੀਂ ਬਾਹਰ ਦੀ ਦੁਨੀਆ ਤੋਂ ਆਪਣਾ ਧਿਆਨ ਹਟਾ ਕੇ ਆਪਣੇ ਅੰਦਰ ਝਾਤੀ ਮਾਰੀਏ। ਇਹ ਸਾਨੂੰ ਦੱਸਦਾ ਹੈ ਕਿ ਸੱਚਾ ਆਨੰਦ ਬਾਹਰਲੀਆਂ ਚੀਜ਼ਾਂ ਇਕੱਠੀਆਂ ਕਰਨ ਵਿੱਚ ਨਹੀਂ,
ਸਗੋਂ ਉਸ ਸੱਚ ਨਾਲ ਜੁੜਨ ਵਿੱਚ ਹੈ।
ਜੀ, ਜਿਸ ਨੇ ਸਾਨੂੰ ਬਣਾਇਆ ਹੈ। ਆਓ ਇਸ ਰੂਹਾਨੀ ਸਫ਼ਰ ਦੀ ਸ਼ੁਰੂਆਤ ਕਰੀਏ।
ਇਸ ਸ਼ਬਦ ਦੀ ਸ਼ੁਰੂਆਤ ਹੀ ਬਹੁਤ ਸ਼ਕਤੀਸ਼ਾਲੀ ਹੈ, ਬਹੁਤ ਸਿੱਧੀ।
ਜੀ, ਕੋਈ ਭੂਮਿਕਾ ਨਹੀਂ।
ਕੋਈ ਲੁਕਾ ਨਹੀਂ। ਪਹਿਲੀ ਹੀ ਤੁਕ ਹੈ, ਜੀਵਾ ਤੇਰੇ ਨਾਏ ਮਨ ਆਨੰਦ ਹੈ ਜੀਉ। ਇਹ ਪੜ੍ਹ ਕੇ ਹੀ ਇੱਕ ਇੱਕ ਠਹਿਰਾਅ ਜਿਹਾ ਮਹਿਸੂਸ ਹੁੰਦਾ ਹੈ। ਮੈਂ ਤੇਰੇ ਨਾਮ ਵਿੱਚ ਜਿਉਂਦਾ ਹਾਂ ਅਤੇ ਇਸੇ ਨਾਲ ਮੇਰੇ ਮਨ ਵਿੱਚ ਆਨੰਦ ਹੈ। ਇੱਥੇ ਇਸ ਜੀਵਨ ਦਾ ਕੀ ਅਰਥ ਹੈ? ਕੀ ਇਹ ਸਿਰਫ ਸਾਹ ਲੈਣ ਦੀ ਗੱਲ ਹੈ?
ਇਹ ਬਹੁਤ ਵਧੀਆ ਸਵਾਲ ਹੈ। ਇੱਥੇ ਜੀਵਨ ਦਾ ਅਰਥ ਸਰੀਰਕ ਹੋਣ ਤੋਂ ਕਿਤੇ ਜ਼ਿਆਦਾ ਡੂੰਘਾ ਹੈ। ਇਹ ਆਤਮਿਕ ਜੀਵਨ ਜਾਂ ਜਿਵੇਂ ਅਸੀਂ ਕਹਿ ਸਕਦੇ ਹਾਂ ਸਪਿਰਿਚੁਅਲ ਅਲਾਈਵਨੈਸ ਦੀ ਗੱਲ ਹੈ।
ਅੱਛਾ।
ਜਿਵੇਂ ਸਾਡੇ ਸਰੀਰ ਨੂੰ ਚੱਲਦਾ ਰੱਖਣ ਲਈ ਭੋਜਨ, ਪਾਣੀ, ਹਵਾ ਦੀ ਲੋੜ ਹੈ, ਉਸੇ ਤਰ੍ਹਾਂ ਆਤਮਾ ਦੀ ਖੁਰਾਕ ਨਾਮ ਹੈ।
ਹਾਂਜੀ।
ਨਾਮ ਤੋਂ ਬਿਨਾਂ ਸਰੀਰ ਤਾਂ ਚੱਲ ਰਿਹਾ ਹੁੰਦਾ ਹੈ, ਪਰ ਆਤਮਾ ਅੰਦਰੋਂ ਮੁਰਝਾਈ ਹੋਈ, ਪਿਆਸੀ, ਬੇਜਾਨ ਹੁੰਦੀ ਹੈ।
ਮਤਲਬ ਅਸਲ ਜ਼ਿੰਦਗੀ ਤਾਂ ਨਾਮ ਨਾਲ ਹੀ ਸ਼ੁਰੂ ਹੁੰਦੀ ਹੈ।
ਜੀ, ਗੁਰੂ ਸਾਹਿਬ ਇਹੀ ਕਹਿ ਰਹੇ ਹਨ।
ਪਰ ਇਹ ਇਹ ਤਾਂ ਅੱਜ ਦੀ ਸੋਚ ਤੋਂ ਬਿਲਕੁਲ ਉਲਟਾ ਹੈ।
ਹੂੰ
ਅੱਜ ਤਾਂ ਸਾਨੂੰ ਇਹੀ ਸਿਖਾਇਆ ਜਾਂਦਾ ਹੈ ਕਿ you are the architect of your own destiny.
ਆਪਣੀ ਮਿਹਨਤ, ਆਪਣੀ ਬੁੱਧੀ, ਆਪਣੀ ਯੋਜਨਾ, ਤੁਸੀਂ ਕੁਝ ਵੀ ਹਾਸਿਲ ਕਰ ਸਕਦੇ ਹੋ।
ਕਿ ਅਸੀਂ ਆਪਣੀ ਜ਼ਿੰਦਗੀ ਦੇ ਇੰਚਾਰਜ ਹਾਂ।
ਹਾਂ, ਫਿਰ ਇਸ ਵਿਚਾਰਧਾਰਾ ਵਿੱਚ ਹੁਕਮ ਜਾਂ ਪ੍ਰਭੂ ਦਾ ਪਰਵਾਣਾ ਕਿੱਥੇ ਫਿੱਟ ਹੁੰਦਾ ਹੈ? ਕੀ ਇਸ ਦਾ ਮਤਲਬ ਹੈ ਕਿ ਸਭ ਕੁਝ ਛੱਡ ਕੇ ਬੈਠ ਜਾਓ?
ਨਹੀਂ ਨਹੀਂ, ਇਹ ਗੱਲ ਬਹੁਤ ਗਲਤ ਸਮਝੀ ਜਾਂਦੀ ਹੈ। ਗੁਰਬਾਣੀ ਸਾਨੂੰ ਕਦੇ ਵੀ ਨਿਕੰਮਾ ਜਾਂ ਆਲਸੀ ਹੋਣ ਲਈ ਨਹੀਂ ਕਹਿੰਦੀ।
ਅੱਛਾ।
ਹੁਕਮ ਨੂੰ ਮੰਨਣ ਦਾ ਅਰਥ ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਹੈ, ਸਗੋਂ ਆਪਣੀ ਹਉਮੈ, ਆਪਣੀ ਈਗੋ ਤੋਂ ਮੁਕਤ ਹੋਣਾ ਹੈ।
ਮੈਂ ਕਰਦਾ ਹਾਂ, ਮੇਰੀ ਵਜ੍ਹਾ ਨਾਲ ਹੋਇਆ।
ਬਿਲਕੁਲ, ਇਹ ਸੋਚ ਹੀ ਸਾਰੇ ਦੁੱਖਾਂ ਅਤੇ ਚਿੰਤਾਵਾਂ ਦੀ ਜੜ੍ਹ ਹੈ। ਜਦੋਂ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਦੇ ਹਾਂ ਅਤੇ ਨਤੀਜਾ ਉਸ ਪਰਮਾਤਮਾ ਤੇ ਛੱਡ ਦਿੰਨੇ ਹਾਂ, ਤਾਂ ਮਨ ਸ਼ਾਂਤ ਹੋ ਜਾਂਦਾ ਹੈ।
ਹੂੰ
ਹੁਕਮ ਨੂੰ ਸਮਝਣਾ ਇੱਕ ਤਰ੍ਹਾਂ ਨਾਲ ਬ੍ਰਹਿਮੰਡ ਦੇ ਕੁਦਰਤੀ ਵਹਾਅ ਨਾਲ ਇੱਕ ਹੋ ਜਾਣਾ ਹੈ, ਉਸ ਦੀ ਵਿਰੁੱਧ ਤੈਰਨ ਦੀ ਕੋਸ਼ਿਸ਼ ਕਰਨਾ ਨਹੀਂ।
ਤੇ ਜਦੋਂ ਇਹ ਸਮਝ ਆ ਜਾਂਦੀ ਹੈ,
ਹਾਂ, ਤਾਂ ਅੰਦਰੋਂ ਇੱਕ ਸਹਿਜ ਅਤੇ ਆਨੰਦ ਪੈਦਾ ਹੁੰਦਾ ਹੈ।
ਇਹ ਤਾਂ ਇੱਕ ਤਰ੍ਹਾਂ ਨਾਲ ਮਾਨਸਿਕ ਬੋਝ ਨੂੰ
ਹਲਕਾ ਕਰਨ ਵਾਲੀ ਗੱਲ ਹੈ।
ਜੀ ਬਿਲਕੁਲ। ਸਫਲਤਾ ਦਾ ਸਿਹਰਾ ਆਪਣੇ ਸਿਰ ਨਾ ਲੈਣਾ ਅਤੇ ਅਸਫਲਤਾ ਦਾ ਭਾਰ ਆਪਣੇ ਮੋਢਿਆਂ ਤੇ ਨਾ ਚੁੱਕਣਾ।
ਜੀ।
ਇਸੇ ਸੰਦਰਭ ਵਿੱਚ ਸ਼ਬਦ ਅੱਗੇ ਦੋ ਰਾਹਾਂ ਦੀ ਗੱਲ ਕਰਦਾ ਹੈ, ਜਨਮ ਅਤੇ ਮਰਨ। ਇਹ ਤਾਂ ਜ਼ਿੰਦਗੀ ਦੀ ਸੱਚਾਈ ਹੈ, ਪਰ ਗੁਰੂ ਸਾਹਿਬ ਇਸ ਵਿੱਚ ਇੱਕ ਵੱਡੀ ਭੁੱਲ ਵੱਲ ਇਸ਼ਾਰਾ ਕਰ ਰਹੇ ਨੇ।
ਹਾਂ, ਉਹ ਕਹਿੰਦੇ ਹਨ ਕਿ ਪ੍ਰਭੂ ਨੇ ਸੰਸਾਰ ਵਿੱਚ ਆਉਣ ਅਤੇ ਜਾਣ ਦੇ ਦੋ ਰਸਤੇ ਬਣਾਏ ਹਨ, ਪਰ ਮਨੁੱਖ ਨਾਮ ਨੂੰ ਭੁਲਾ ਕੇ ਇੱਕ ਵੱਖਰੀ ਹੀ ਖੇਡ ਵਿੱਚ ਉਲਝ ਗਿਆ ਹੈ।
ਉਹ ਖੇਡ ਕਿਹੜੀ ਹੈ?
ਉਹ ਆਪਣੇ ਸਿਰ ਤੇ ਬਿਖ ਮਾਇਆ ਕਾ ਭਾਰ ਚੁੱਕ ਕੇ ਘੁੰਮ ਰਿਹਾ ਹੈ। ਇਹ ਸ਼ਬਦ ਜੋੜ ਬਹੁਤ ਧਿਆਨ ਦੇਣ ਯੋਗ ਹੈ, ਜ਼ਹਿਰ ਰੂਪੀ ਭਾਰ।
ਜ਼ਹਿਰ ਰੂਪੀ ਭਾਰ। ਇਹ ਬਹੁਤ ਦਿਲਚਸਪ ਤਸਵੀਰ ਹੈ। ਮੇਰੇ ਮਨ ਵਿੱਚ ਇਸ ਦੀ ਤੁਲਨਾ ਅੱਜ ਦੇ ਮੈਂਟਲ ਲੋਡ ਜਾਂ ਕੋਗਨੀਟਿਵ ਲੋਡ ਨਾਲ ਹੋ ਰਹੀ ਹੈ।
ਹਾਂ, ਬਿਲਕੁਲ ਉਸੇ ਤਰ੍ਹਾਂ।
ਜਿਵੇਂ ਸਾਡੇ ਦਿਮਾਗ ਵਿੱਚ ਇੱਕੋ ਸਮੇਂ ਸੌ ਚੀਜ਼ਾਂ ਚੱਲ ਰਹੀਆਂ ਹੋਣ, ਕੰਮ ਦੀ ਡੈਡਲਾਈਨ, ਬੱਚਿਆਂ ਦੀ ਫੀਸ, ਘਰ ਦੀ ਕਿਸ਼ਤ।
ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ ਹੈ?
ਹਾਂ, ਤੇ ਸਾਰੀਆਂ ਚਿੰਤਾਵਾਂ ਮਿਲ ਕੇ ਇੱਕ ਅਦਿੱਖ ਪਹਾੜ ਬਣ ਜਾਂਦੀਆਂ ਹਨ, ਜੋ ਸਾਡੀ ਸਾਰੀ ਮਾਨਸਿਕ ਊਰਜਾ ਨੂੰ ਖਤਮ ਕਰ ਦਿੰਦਾ ਹੈ।
ਤੁਸੀਂ ਇਸ ਨੂੰ ਬਿਲਕੁਲ ਸਹੀ ਸਮਝਿਆ ਹੈ। ਇਹ ਉਹੀ ਭਾਰ ਹੈ ਤੇ ਇਸ ਨੂੰ ਜ਼ਹਿਰ ਇਸ ਲਈ ਕਿਹਾ ਗਿਆ ਹੈ ਕਿਉਂਕਿ ਇਹ ਹੌਲੀ-ਹੌਲੀ ਅਸਰ ਕਰਦਾ ਹੈ।
ਅੱਛਾ।
ਇਹ ਸਾਡੀ ਆਤਮਾ ਦੀ ਸ਼ਕਤੀ ਨੂੰ ਖਤਮ ਕਰ ਦਿੰਦਾ ਹੈ, ਸਾਡੀ ਸੰਵੇਦਨਸ਼ੀਲਤਾ ਨੂੰ ਮਾਰ ਦਿੰਦਾ ਹੈ ਅਤੇ ਸਾਨੂੰ ਪ੍ਰਭੂ ਤੋਂ ਦੂਰ ਕਰ ਦਿੰਦਾ ਹੈ।
ਤੇ ਇਹ ਭਾਰ ਕਿਉਂ ਹੈ?
ਭਾਰ ਇਸ ਲਈ ਹੈ ਕਿਉਂਕਿ ਇਹ ਸਾਨੂੰ ਰੂਹਾਨੀ ਤੌਰ ਤੇ ਉੱਪਰ ਉੱਠਣ ਹੀ ਨਹੀਂ ਦਿੰਦਾ। ਅਸੀਂ ਸਾਰੀ ਉਮਰ ਚੀਜ਼ਾਂ ਇਕੱਠੀਆਂ ਕਰਦੇ ਰਹਿੰਦੇ ਹਾਂ, ਇਹ ਸੋਚ ਕੇ ਕਿ ਇਹ ਸਾਨੂੰ ਸੁਰੱਖਿਆ ਤੇ ਖੁਸ਼ੀ ਦੇਣਗੀਆਂ।
ਹੂੰ
ਪਰ ਅਸਲ ਵਿੱਚ ਅਸੀਂ ਆਪਣੀ ਕੈਦ ਦਾ ਸਮਾਨ ਖੁਦ ਹੀ ਇਕੱਠਾ ਕਰ ਰਹੇ ਹੁੰਦੇ ਹਾਂ।
ਇਹ ਸੱਚ ਹੈ। ਅਸੀਂ ਭੁੱਲ ਹੀ ਜਾਂਦੇ ਹਾਂ ਕਿ ਜਦੋਂ ਅੰਤ ਦਾ ਸਮਾਂ ਆਉਂਦਾ ਹੈ ਤਾਂ ਇਹ ਬੈਂਕ ਬੈਲੈਂਸ, ਇਹ ਜਾਇਦਾਦਾਂ, ਇਹ ਰੁਤਬੇ
ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ।
ਕੁਝ ਵੀ ਨਾਲ ਨਹੀਂ ਜਾਂਦਾ। ਤਾਂ ਫਿਰ ਇਸ ਜ਼ਹਿਰ ਦਾ ਇਲਾਜ ਕੀ ਹੈ? ਇਸ ਭਾਰ ਨੂੰ ਹਲਕਾ ਕਿਵੇਂ ਕੀਤਾ ਜਾਵੇ?
ਇਸ ਦਾ ਇਲਾਜ ਵੀ ਗੁਰਬਾਣੀ ਵਿੱਚ ਹੀ ਦੱਸਿਆ ਗਿਆ ਹੈ, ਗੁਰੂ ਦਾ ਸ਼ਬਦ।
ਸ਼ਬਦ।
ਜੀ, ਗੁਰੂ ਦਾ ਸ਼ਬਦ ਉਹ ਦਵਾਈ ਹੈ, ਉਹ ਅੰਮ੍ਰਿਤ ਹੈ ਜੋ ਇਸ ਜ਼ਹਿਰ ਦੇ ਅਸਰ ਨੂੰ ਕੱਟਦਾ ਹੈ।
ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਉਸ ਨੂੰ ਪੜ੍ਹਦੇ ਹਾਂ, ਸੁਣਦੇ ਹਾਂ ਅਤੇ ਸਭ ਤੋਂ ਜ਼ਰੂਰੀ,
ਉਸ ਨੂੰ ਆਪਣੀ ਜ਼ਿੰਦਗੀ ਵਿੱਚ ਕਮਾਉਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ, ਤਾਂ ਹੌਲੀ-ਹੌਲੀ ਸਾਡੇ ਅੰਦਰੋਂ ਮਾਇਆ ਦਾ ਪ੍ਰਭਾਵ ਘਟਣਾ ਸ਼ੁਰੂ ਹੋ ਜਾਂਦਾ ਹੈ। ਸ਼ਬਦ ਸਾਨੂੰ ਸਹੀ ਅਤੇ ਗਲਤ ਦੀ ਪਹਿਚਾਨ ਕਰਵਾਉਂਦਾ ਹੈ, ਸਾਨੂੰ ਯਾਦ ਦਿਵਾਉਂਦਾ ਹੈ ਕਿ ਅਸਲ ਵਿੱਚ ਕੀਮਤੀ ਕੀ ਹੈ ਅਤੇ ਕੀ ਸਿਰਫ ਇੱਕ ਭੁਲੇਖਾ ਹੈ।
ਜਨਕ ਵੀ।
ਹਾਂਜੀ।
ਇਹ ਸਵਾਲ ਸਿੱਧਾ ਸਾਡੇ ਅੰਦਰ ਉਤਰਦਾ ਹੈ। ਗੁਰੂ ਸਾਹਿਬ ਪੁੱਛਦੇ ਹਨ, ਭੂਖ ਪਿਆਸੋ ਆਥੀ ਕਿਉ ਦਰ ਜਾਈ ਸਾਜਿਓ।
ਜੀ, ਇਹ ਇੱਕ ਆਤਮ ਪੜਚੋਲ ਲਈ ਸੱਦਾ ਹੈ।
ਇਸ ਦਾ ਮਤਲਬ ਕੀ ਹੋਇਆ?
ਇਸ ਦਾ ਸਿੱਧਾ ਅਰਥ ਹੈ, ਜੇ ਮੇਰੇ ਅੰਦਰ ਅਜੇ ਵੀ ਦੁਨਿਆਵੀ ਪਦਾਰਥਾਂ, ਪ੍ਰਸਿੱਧੀ, ਵਾਸ਼ਨਾਵਾਂ ਦੀ ਭੁੱਖ ਤੇ ਪਿਆਸ ਲੱਗੀ ਹੋਈ ਹੈ, ਜੇ ਮੇਰਾ ਮਨ ਹਰ ਵੇਲੇ ਬਾਹਰ ਵੱਲ ਹੀ ਦੌੜ ਰਿਹਾ ਹੈ,
ਤਾਂ ਮੈਂ ਪ੍ਰਭੂ ਦੇ ਦਰ ਤੇ ਕਿਵੇਂ ਜਾ ਸਕਦਾ ਹਾਂ?
ਹਾਂ, ਮੈਂ ਉਸ ਦੀ ਹਜ਼ੂਰੀ ਵਿੱਚ ਕਿਵੇਂ ਕਬੂਲ ਹੋ ਸਕਦਾ ਹਾਂ? ਇਹ ਇੱਕ ਸ਼ੀਸ਼ਾ ਹੈ ਜੋ ਗੁਰੂ ਸਾਹਿਬ ਸਾਡੇ ਸਾਹਮਣੇ ਰੱਖ ਰਹੇ ਹਨ, ਤਾਂ ਜੋ ਅਸੀਂ ਦੇਖ ਸਕੀਏ ਕਿ ਸਾਡਾ ਮਨ ਸ਼ਾਂਤ ਹੈ ਜਾਂ ਇੱਛਾਵਾਂ ਦੀ ਅੱਗ ਵਿੱਚ ਸੜ ਰਿਹਾ ਹੈ।
ਪਰ ਇਹ ਭੁੱਖ ਤੇ ਪਿਆਸ ਤਾਂ ਮਨੁੱਖੀ ਸੁਭਾਅ ਦਾ ਹਿੱਸਾ ਜਾਪਦੀ ਹੈ।
ਜੀ।
ਕਿਸੇ ਨੂੰ ਕਹਿਣਾ ਕਿ ਤੁਸੀਂ ਇੱਛਾ ਨਾ ਕਰੋ, ਇਹ ਤਾਂ ਲਗਭਗ ਅਸੰਭਵ ਲੱਗਦਾ ਹੈ, ਖਾਸ ਕਰਕੇ ਅੱਜ ਦੇ ਸਮੇਂ ਵਿੱਚ, ਜਿੱਥੇ ਪੂਰਾ ਸੱਭਿਆਚਾਰ ਹੀ ਸਾਨੂੰ ਹੋਰ ਜ਼ਿਆਦਾ ਚਾਹੁਣ ਤੇ ਹਾਸਿਲ ਕਰਨ ਲਈ ਉਕਸਾਉਂਦਾ ਹੈ।
ਬਿਲਕੁਲ।
ਤਾਂ ਫਿਰ ਇਸ ਦਾ ਹੱਲ ਕੀ ਹੈ? ਇਸ ਭੁੱਖ ਨੂੰ ਸ਼ਾਂਤ ਕਿਵੇਂ ਕਰੀਏ?
ਤੁਸੀਂ ਬਿਲਕੁਲ ਸਹੀ ਕਿਹਾ। ਗੁਰਬਾਣੀ ਇਸ ਭੁੱਖ ਨੂੰ ਦਬਾਉਣ ਜਾਂ ਜ਼ਬਰਦਸਤੀ ਖਤਮ ਕਰਨ ਦੀ ਗੱਲ ਨਹੀਂ ਕਰਦੀ।
ਕਿਉਂਕਿ ਦਬਾਈ ਹੋਈ ਚੀਜ਼
ਹੋਰ ਤਾਕਤ ਨਾਲ ਵਾਪਸ ਆਉਂਦੀ ਹੈ।
ਅੱਛਾ।
ਹੂੰ ਗੁਰਬਾਣੀ ਇਸ ਭੁੱਖ ਨੂੰ ਬਦਲਣ, ਮਤਲਬ ਕਿ ਟਰਾਂਸਫਾਰਮ ਕਰਨ ਦੀ ਗੱਲ ਕਰਦੀ ਹੈ ਤੇ ਗੁਰੂ ਸਾਹਿਬ ਇਸ ਦਾ ਹੱਲ ਦੱਸਦੇ ਹਨ ਕਿ ਜਦੋਂ ਗੁਰੂ ਦੀ ਸਿੱਖਿਆ ਤੇ ਚੱਲ ਕੇ ਨਾਮ ਸਿਮਰਿਆ ਜਾਂਦਾ ਹੈ, ਤਾਂ ਅੰਦਰ ਇੱਕ ਮਹਾਰਸ ਪੈਦਾ ਹੁੰਦਾ ਹੈ।
ਮਹਾਰਸ, ਯਾਨੀ ਸਭ ਤੋਂ ਉੱਤਮ ਰਸ, ਇਹ ਸੁਪਰੀਮ ਐਲਿਕਸਰ ਆਫ ਬਲਿਸ। ਕੀ ਇਹ ਸਿਰਫ ਇੱਕ ਚੰਗੀ ਭਾਵਨਾ ਹੈ, ਇੱਕ ਅਹਿਸਾਸ, ਜਾਂ ਇਸ ਤੋਂ ਵੱਧ ਕੁਝ ਹੈ?
ਹੂੰ
ਕਿਉਂਕਿ ਦੁਨੀਆ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਹਨ ਜੋ ਸਾਨੂੰ ਥੋੜੇ ਸਮੇਂ ਲਈ ਰਸ ਜਾਂ ਖੁਸ਼ੀ ਦਿੰਦੀਆਂ ਹਨ।
ਜੀ।
ਇਹ ਮਹਾਰਸ ਉਹਨਾਂ ਤੋਂ ਵੱਖਰਾ ਕਿਵੇਂ ਹੈ?
ਇਹ ਬਹੁਤ ਮਹੱਤਵਪੂਰਨ ਨੁਕਤਾ ਹੈ। ਦੇਖੋ, ਦੁਨਿਆਵੀ ਰਸ ਅਸਥਾਈ ਹੁੰਦੇ ਹਨ ਤੇ ਉਹਨਾਂ ਦਾ ਅੰਤ ਹਮੇਸ਼ਾ ਅਸੰਤੁਸ਼ਟੀ ਵਿੱਚ ਹੁੰਦਾ ਹੈ।
ਠੀਕ ਹੈ।
ਤੁਸੀਂ ਸਭ ਤੋਂ ਵਧੀਆ ਭੋਜਨ ਖਾ ਲਵੋ, ਕੁਝ ਘੰਟਿਆਂ ਬਾਅਦ ਫਿਰ ਭੁੱਖ ਲੱਗ ਜਾਵੇਗੀ।
ਹਾਂਜੀ।
ਖੇਗਾ। ਇਸੇ ਤਰ੍ਹਾਂ ਜਦੋਂ ਕਿਸੇ ਨੂੰ ਨਾਮ ਦਾ ਇਹ ਅੰਦਰੂਨੀ ਆਨੰਦ ਮਿਲ ਜਾਂਦਾ ਹੈ, ਤਾਂ ਉਸ ਨੂੰ ਬਾਹਰ ਦੀਆਂ ਨਿੱਕੀਆਂ-ਮੋਟੀਆਂ ਚੀਜ਼ਾਂ ਵਿੱਚ ਖਿੱਚ ਮਹਿਸੂਸ ਨਹੀਂ ਹੁੰਦੀ।
ਤਾਂ ਇਹ ਇੱਕ ਅਜਿਹੀ ਸੰਤੁਸ਼ਟੀ ਹੈ।
ਜੀ, ਜਿਸ ਨੂੰ ਗੁਰਬਾਣੀ ਵਿੱਚ ਤ੍ਰਿਪਤ ਹੋਣਾ ਕਿਹਾ ਗਿਆ ਹੈ। ਫਿਰ ਬਾਹਰ ਦੀ ਭਟਕਣਾ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਇਹ ਸਾਰੀ ਵਿਚਾਰ ਸਾਨੂੰ ਇੱਕ ਨਵੇਂ ਦ੍ਰਿਸ਼ਟੀਕੋਣ ਵੱਲ ਲੈ ਕੇ ਜਾ ਰਹੀ ਹੈ।
ਜੀ।
ਜੀਵਨ ਨੂੰ ਦੇਖਣ ਦਾ ਇੱਕ ਨਵਾਂ ਤਰੀਕਾ।
ਹਾਂਜੀ।
ਅਤੇ ਸ਼ਬਦ ਦੇ ਅਖੀਰ ਵਿੱਚ ਗੁਰੂ ਸਾਹਿਬ ਇੱਕ ਵਪਾਰ ਦੀ ਗੱਲ ਕਰਦੇ ਹਨ। ਇਹ ਬੜੀ ਦਿਲਚਸਪ ਉਪਮਾ ਹੈ।
ਜੀ। ਬਹੁਤ ਸੁੰਦਰ।
ਅਸੀਂ ਸਾਰੇ ਹੀ ਆਪਣੀ ਜ਼ਿੰਦਗੀ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੇ ਵਪਾਰੀ ਹਾਂ।
ਹਰ ਰੋਜ਼ ਆਪਣਾ ਸਮਾਂ, ਊਰਜਾ, ਧਿਆਨ ਕਿਤੇ ਨਾ ਕਿਤੇ ਨਿਵੇਸ਼ ਕਰ ਰਹੇ ਹਾਂ।
ਬਿਲਕੁਲ, ਅਤੇ ਗੁਰੂ ਸਾਹਿਬ ਸਾਨੂੰ ਸਵਾਲ ਕਰ ਰਹੇ ਹਨ ਕਿ ਸਾਡਾ ਵਪਾਰ ਕਿਸ ਚੀਜ਼ ਦਾ ਹੈ? ਅਸੀਂ ਕੀ ਇਕੱਠਾ ਕਰ ਰਹੇ ਹਾਂ?
ਹੂੰ
ਕੀ ਅਸੀਂ ਝੂਠ, ਫਰੇਬ, ਹਉਮੈ ਅਤੇ ਮਾਇਆ ਦਾ ਸੌਦਾ ਕਰ ਰਹੇ ਹਾਂ, ਜਿਸ ਦਾ ਅੰਤ ਵਿੱਚ ਕੋਈ ਲਾਭ ਨਹੀਂ ਹੋਣਾ, ਸਗੋਂ ਘਾਟਾ ਹੀ ਪੈਣਾ ਹੈ? ਜਾਂ ਕੀ ਅਸੀਂ ਸੱਚੇ ਕੇ ਵਪਾਰੀ ਹਾਂ?
ਸੱਚ ਦੇ ਵਪਾਰੀ।
ਜੀ, ਗੁਰੂ ਸਾਹਿਬ ਸਾਨੂੰ ਸੱਚ ਦੇ ਵਪਾਰੀ ਬਣਨ ਦਾ ਸੱਦਾ ਦਿੰਦੇ ਹਨ, ਉਹ ਜੋ ਸੱਚ ਦਾ ਵਣਜ ਕਰਦੇ ਹਨ, ਜੋ ਪ੍ਰਭੂ ਦੇ ਨਾਮ ਦਾ ਵਪਾਰ ਕਰਦੇ ਹਨ।
ਹਰ ਵਪਾਰੀ ਆਪਣੇ ਨਿਵੇਸ਼ ਤੇ ਇੱਕ ਚੰਗੇ ਰਿਟਰਨ ਔਨ ਇਨਵੈਸਟਮੈਂਟ ਦੀ ਉਮੀਦ ਰੱਖਦਾ ਹੈ।
ਜੀ ਬਿਲਕੁਲ।
ਤਾਂ ਫਿਰ ਇਸ ਸੱਚੇ ਵਪਾਰ ਦਾ ਲਾਭ ਕੀ ਹੈ? ਇਸ ਦੀ ਅੰਤਿਮ ਪ੍ਰਾਪਤੀ ਕੀ ਹੈ? ਕੀ ਇਹ ਸਿਰਫ ਅਗਲੇ ਜਨਮ ਜਾਂ ਮਰਨ ਤੋਂ ਬਾਅਦ ਦੀ ਕੋਈ ਗੱਲ ਹੈ, ਜਾਂ ਇਸ ਦਾ ਲਾਭ ਇਸੇ ਜੀਵਨ ਵਿੱਚ ਮਿਲਦਾ ਹੈ?
ਇਸ ਵਪਾਰ ਦਾ ਸਭ ਤੋਂ ਵੱਡਾ ਲਾਭ ਇਸੇ ਜੀਵਨ ਵਿੱਚ ਹੈ।
ਅੱਛਾ।
ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇਸ ਵਪਾਰ ਦਾ ਫਲ ਹੈ ਅਮਰਾਪਦ।
ਅਮਰਾਪਦ।
ਅਮਰਾਪਦ ਦਾ ਅਰਥ ਹੈ ਉਹ ਆਤਮਿਕ ਅਵਸਥਾ ਜੋ ਮੌਤ ਤੋਂ ਪਰੇ ਹੈ। ਇਸ ਦਾ ਮਤਲਬ ਸਿਰਫ ਸਰੀਰਕ ਮੌਤ ਤੋਂ ਬਾਅਦ ਦੀ ਅਮਰਤਾ ਨਹੀਂ, ਸਗੋਂ ਜਿਉਂਦੇ ਜੀਉ ਮੌਤ ਦੇ ਡਰ ਤੋਂ ਮੁਕਤ ਹੋ ਜਾਣਾ।
ਸਗੋਂ ਵਾਹ।
ਇਹ ਇੱਕ ਅਜਿਹੀ ਮਾਨਸਿਕ ਅਤੇ ਰੂਹਾਨੀ ਅਵਸਥਾ ਹੈ ਜਿੱਥੇ ਕੋਈ ਚਿੰਤਾ, ਕੋਈ ਫਿਕਰ, ਕੋਈ ਡਰ ਨਹੀਂ ਰਹਿੰਦਾ। ਜਦੋਂ ਸਾਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਸਾਡੀ ਅਸਲ ਹੋਂਦ ਇਹ ਸਰੀਰ ਨਹੀਂ, ਸਗੋਂ ਉਹ ਜੋਤ ਹੈ ਜੋ ਪਰਮਾਤਮਾ ਦਾ ਰੂਪ ਹੈ।
ਤਾਂ ਮੌਤ ਦਾ ਡਰ ਆਪਣੇ ਆਪ ਖਤਮ ਹੋ ਜਾਂਦਾ ਹੈ।
ਜੀ, ਇਹੀ ਮਨੁੱਖੀ ਜੀਵਨ ਦਾ ਅਸਲ ਮਨੋਰਥ ਹੈ, ਜਿਉਂਦੇ ਜੀ ਮੁਕਤ ਹੋ ਜਾਣਾ।
ਇਹ ਸੱਚਮੁੱਚ ਇੱਕ ਬਹੁਤ ਹੀ ਗਹਿਰੀ ਅਤੇ ਪਰਿਵਰਤਨਸ਼ੀਲ ਵਿਚਾਰ ਹੈ।
ਹੂੰ
ਅਸੀਂ ਇੱਕ ਅਜਿਹੀ ਖੋਜ ਤੋਂ ਸ਼ੁਰੂ ਕੀਤਾ ਸੀ ਜੋ ਸਾਨੂੰ ਬਾਹਰ ਵੱਲ ਭਜਾ ਰਹੀ ਸੀ, ਅਤੇ ਇਹ ਸ਼ਬਦ ਸਾਨੂੰ ਉਸੇ ਖੋਜ ਦਾ ਜਵਾਬ ਸਾਡੇ ਅੰਦਰ ਹੀ ਦਿਖਾ ਰਿਹਾ ਹੈ।
ਹੂੰ ਜੀ।
ਇਹ ਇੱਕ ਪੂਰਾ ਪੈਰਾਡਾਈਮ ਸ਼ਿਫਟ ਹੈ।
ਹਾਂ, ਇਹ ਬਾਹਰਮੁਖੀ ਤੋਂ ਅੰਤਰਮੁਖੀ ਹੋਣ ਦਾ ਸਫ਼ਰ ਹੈ। ਇਹ ਸਮਝਣ ਦਾ ਸਫ਼ਰ ਹੈ ਕਿ ਜਿਸ ਆਨੰਦ ਨੂੰ ਅਸੀਂ ਬਾਹਰ ਲੱਭ ਰਹੇ ਹਾਂ, ਉਹ ਸਾਡੇ ਅੰਦਰ ਹੀ ਮੌਜੂਦ ਹੈ।
ਸਾਨੂੰ ਸਿਰਫ ਉਸ ਉੱਤੋਂ ਮਾਇਆ ਦੀ ਧੂੜ ਨੂੰ ਹਟਾਉਣ ਦੀ ਲੋੜ ਹੈ।
ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ।
ਗੁਰੂ ਦੀ ਬਾਣੀ ਅਥਾਹ ਸਮੁੰਦਰ ਹੈ ਅਤੇ ਸਾਡੀ ਸਮਝ ਬਹੁਤ ਸੀਮਿਤ ਹੈ। ਇਸ ਵਿਚਾਰ ਚਰਚਾ ਦੌਰਾਨ ਯਕੀਨਨ ਸਾਡੇ ਕੋਲੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ। ਅਸੀਂ ਗੁਰੂ ਅਤੇ ਸੰਗਤ ਦੇ ਬਖਸ਼ਣਹਾਰ ਹਾਂ।
ਇਸ ਵਿਚਾਰ ਨੂੰ ਸਮਾਪਤ ਕਰਨ ਤੋਂ ਪਹਿਲਾਂ ਇੱਕ ਸਵਾਲ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ।
ਜੀ, ਜ਼ਰੂਰ।
ਅਸੀਂ ਅੱਜ ਦੇ ਸ਼ਬਦ ਵਿੱਚ ਵਪਾਰ ਦੀ ਗੱਲ ਕੀਤੀ। ਆਓ ਅੱਜ ਸ਼ਾਂਤੀ ਨਾਲ ਬੈਠ ਕੇ ਸੋਚੀਏ ਕਿ ਸਾਡੇ ਦਿਨ ਦਾ ਸਭ ਤੋਂ ਕੀਮਤੀ ਸਰਮਾਇਆ, ਸਾਡਾ ਸਮਾਂ ਅਤੇ ਸਾਡਾ ਧਿਆਨ, ਅਸੀਂ ਇਸ ਦਾ ਵਪਾਰ ਕਿੱਥੇ ਕਰ ਰਹੇ ਹਾਂ?
ਹੂੰ
ਸਾਡੀਆਂ ਰੋਜ਼ਾਨਾ ਦੀਆਂ ਕਿਰਿਆਵਾਂ, ਸਾਡੀਆਂ ਗੱਲਾਂ, ਸਾਡੀਆਂ ਸੋਚਾਂ, ਇਹ ਸਭ ਮਿਲ ਕੇ ਕੀ ਇਕੱਠਾ ਕਰ ਰਹੀਆਂ ਹਨ? ਕੀ ਇਹ ਮਾਇਆ ਦਾ ਉਹ ਜ਼ਹਿਰ ਰੂਪੀ ਭਾਰ ਹੈ ਜੋ ਸਾਨੂੰ ਹੋਰ ਭਾਰਾ ਕਰ ਰਿਹਾ ਹੈ, ਜਾਂ ਨਾਮ ਦਾ ਉਹ ਸਦੀਵੀ ਖਜ਼ਾਨਾ ਹੈ ਜੋ ਸਾਨੂੰ ਹਲਕਾ ਅਤੇ ਆਜ਼ਾਦ ਕਰ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।